ਆਓ ਜੀ, ਅੱਜ ਚੌਥੀ ਪੌੜੀ ਦੀ ਤੀਜੀ ਪੰਕਤੀ ਜਿਹੜੀ ਹੈ ਉਸ 'ਤੇ ਝਾਤ ਮਾਰਦੇ ਹਾਂ। ਫੇਰ ਕੇ ਅੱਗੇ ਰਖੀਐ ਜਿਤ ਦਿਸੇ ਦਰਬਾਰ। ਤੇ ਇਸ ਨੂੰ ਬੜੇ ਪਿਆਰ ਨਾਲ ਗਾ ਵੀ ਸਕਦੇ ਹਾਂ ਇੱਕ ਸਵਾਲ ਦੀ ਤਰ੍ਹਾਂ। ਫੇਰ ਕੀ ਅੱਗੇ ਰਖੀਐ ਜਿਤ ਦਿਸੇ ਦਰਬਾਰ। ਇਹ ਪ੍ਰਭੂ ਪਰਮਾਤਮਾ ਅੱਗੇ ਅਰਦਾਸ ਹੈ ਜੀ ਕਿ ਤੇਰੀਆਂ ਦਿੱਤੀਆਂ ਦਾਤਾਂ ਦੇ ਵਿੱਚੋਂ ਤੇਰੇ ਮੂਹਰੇ ਇਹੋ ਜਿਹੀ ਕਿਹੜੀ ਚੀਜ਼ ਤੈਨੂੰ ਵਾਪਸ ਤੇਰੇ ਅੱਗੇ ਰੱਖ ਦਿੱਤੀ ਜਾਵੇ ਜਿਸ ਦੇ ਨਾਲ ਤੇਰਾ ਦਰਬਾਰ ਸਾਨੂੰ ਮਿਲ ਜਾਵੇ। ਤੇ ਚਲੋ ਆਓ ਸ਼ਬਦਾਂ ਦੇ ਅਰਥ ਦੇਖਦੇ ਹਾਂ ਜੀ। ਫੇਰ ਭਾਵ ਮੁੜ ਕੇ ਵਾਪਸ, ਜਿਹੜੀਆਂ ਪਿੱਛੇ ਦਾਤਾਂ ਸੀ, ਆਖੈ ਮੰਗੇ ਦੇ ਦੇ ਦਾਤ ਕਰੇ ਦਾਤਾਰ, ਜਿਹੜੀਆਂ ਉਹ ਦਾਤਾਂ ਪਰਮਾਤਮਾ ਨੇ ਦਿੱਤੀਆਂ ਨੇ ਉਹਦੇ ਵਿੱਚੋਂ ਫੇਰ ਉਹ ਕਿਹੜੀ ਚੀਜ਼, ਕਿਹੜੀ ਚੀਜ਼, ਫੇਰ ਕੇ ਉਹਨਾਂ ਦਾਤਾਂ ਦੇ ਵਿੱਚੋਂ ਕਿਹੜੀ ਚੀਜ਼ ਹੈ ਜਿਹੜੀ ਤੁਹਾਡੇ ਅੱਗੇ ਰੱਖੀ ਜਾਵੇ। ਅੱਗੇ ਭਾਵ ਪ੍ਰਭੂ ਪਰਮਾਤਮਾ ਦੇ ਸਾਹਮਣੇ ਰੱਖੀਏ, ਰੱਖ ਦਿੱਤੀ ਜਾਵੇ। ਜਿੱਤ ਜਿਸ ਦੇ ਨਾਲ ਦਿਸੇ, ਦਿਸਣ ਲੱਗ ਪਵੇ ਦਰਬਾਰ। ਰਾਰੇ ਨੂੰ ਔਂਕੜ ਆ ਗਿਆ ਜੀ। ਇਸ ਲਈ ਇਹ ਜਿਹੜਾ ਦਰਬਾਰ ਹੈ ਇਹ ਪ੍ਰਭੂ ਪਰਮਾਤਮਾ ਦਾ ਦਰਬਾਰ ਹੈ ਜੀ, ਪ੍ਰਭੂ ਪਰਮਾਤਮਾ ਦਾ ਦਰ ਹੈ, ਪ੍ਰਭੂ ਪਰਮਾਤਮਾ ਦਾ ਘਰ ਹੈ ਜੀ, ਦਰਵਾਜ਼ਾ ਹੈ, ਕਚਹਿਰੀ ਹੈ। ਕਿਉਂਕਿ ਜਿਵੇਂ ਸ਼ਬਦ ਆਉਂਦਾ ਜੀ, ਸੋ ਦਰ ਕੇਹਾ ਸੋ ਘਰ ਕੇਹਾ, ਇਹ ਉਹ ਦਰਬਾਰ ਹੈ ਜੀ, ਠੀਕ ਹੈ। ਤੇ ਇਸ ਦੇ ਸਿੱਧੇ ਸਿੱਧੇ ਅਰਥ ਨਿਕਲਦੇ ਹਨ ਜੀ, ਹੇ ਮੇਰੇ ਪ੍ਰਭੂ ਪਰਮਾਤਮਾ ਜੀਓ, ਮੈਂ ਉਹ ਕਿਹੜੀ ਚੀਜ਼ ਹੈ ਜਿਹੜੀ ਤੁਹਾਡੀ ਦਿੱਤੀ ਹੋਈ ਦਾਤਾਂ ਦੇ ਵਿੱਚੋਂ, ਕਿਉਂਕਿ ਜੋ ਕੁਛ ਵੀ ਆਪਣੇ ਕੋਲ ਹੈ ਉਹ ਪ੍ਰਭੂ ਪਰਮਾਤਮਾ ਦੀ ਰਹਿਮਤ ਹੈ ਜੀ, ਉਸ ਦੀ ਦਾਤ ਹੈ। ਕਿਉਂਕਿ ਜੇ ਉਹ ਰਹਿਮਤ ਨਾ ਕਰੇ, ਜੇ ਉਹ ਦਾਤ ਨਾ ਦੇਵੇ, ਤਾਂ ਅਸੀਂ ਕੁਛ ਵੀ ਦਾਤ ਜਾਂ ਕੁਛ ਵੀ ਸਮਾਨ ਜਾਂ ਕੁਛ ਵੀ ਚੀਜ਼ ਜਾਂ ਕੋਈ ਵੀ ਧੀ ਪੁੱਤ, ਘਰ ਬਾਰ, ਪੈਸਾ ਆਪਣੇ ਬਲ 'ਤੇ ਕਰਨ ਦੇ ਨਾ ਸਮਰੱਥ ਹਾਂ ਜੀ। ਕਿਉਂਕਿ ਜੇ ਉਹ ਪ੍ਰਭੂ ਪਰਮਾਤਮਾ ਤੁਹਾਨੂੰ ਅਗਲਾ ਸਾਹ ਹੀ ਨਾ ਦੇਵੇ ਤਾਂ ਇਹ ਸਾਰੇ ਧਨ ਦੌਲਤ, ਇਹ ਸਭ ਕੁਛ ਮਿੱਟੀ ਹੈ ਜੀ, ਠੀਕ ਹੈ। ਫਿਰ ਕੀ ਅੱਗੇ ਰੱਖੀਏ, ਹੇ ਮੇਰੇ ਪਰਮਾਤਮਾ ਜੀਓ, ਹੇ ਮੇਰੇ ਮਾਲਕ ਜੀਓ, ਮੈਂ ਉਹ ਕਿਹੜੀ ਚੀਜ਼ ਤੁਹਾਡੇ ਅੱਗੇ ਭੇਟ ਕਰਾਂ। ਇਹ ਸਵਾਲ ਹੈ ਜੀ, ਕੀ ਭੇਟ ਕਰਾਂ ਜਿਸ ਦੇ ਨਾਲ ਮੈਨੂੰ ਤੁਹਾਡਾ ਦਰਬਾਰ, ਮੈਨੂੰ ਤੁਹਾਡਾ ਦਰ, ਮੈਨੂੰ ਤੁਹਾਡੀ ਕਚਹਿਰੀ ਦਿਸਣ ਲੱਗ ਪਵੇ, ਮੈਨੂੰ ਦਰਸ਼ਨ ਹੋ ਜਾਣ ਜੀ।